ਤੁਸੀਂ ਵੇਖ ਰਹੇ ਹੋ Ajit Web ਟੀਵੀ, ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ। ਅੱਜ ਤੁਹਾਨੂੰ ਇੱਕ ਖਾਸ ਦਿਲਚਸਪ ਖਬਰ ਲੈ ਕੇ ਹਾਜ਼ਰ ਹਾਂ Ajit Web ਟੀਵੀ ਦੇ ਦਰਸ਼ਕਾਂ ਵਾਸਤੇ ਕਿ ਇੱਕ ਕਤੂਰੀ ਬੈਲਾ ਜੋ Canada ਵਿੱਚ ਰਹਿੰਦੀ ਸੀ, ਅੱਜ ਉਸ ਨੂੰ ਲੋਹੜੀ ਦੇ ਉੱਤੇ ਇੰਡੀਆ ਵਿੱਚ ਲਿਆਂਦਾ ਗਿਆ, ਕਿਉਂਕਿ ਲੋਹੜੀ ਦੇ ਤਿਉਹਾਰ ਦੇ ਵਿੱਚ ਪਿੰਡ ਢਾਹਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਲੜਕੇ ਮਨਵੀਰ ਸਿੰਘ ਸੁਪੁੱਤਰ ਕੁਲਵਿੰਦਰ ਸਿੰਘ ਢਾਹਾਂ, ਜਿਹੜੇ ਪ੍ਰਧਾਨ ਗੁਰੂ ਨਾਨਕ ਮਿਸ਼ਨ ਟਰਸਟ ਢਾਹਾਂ ਦੇ ਹਨ, ਉਹਨਾਂ ਵੱਲੋਂ ਜਿਹੜੀ ਕਤੂਰੀ ਹੈ ਉਹ Canada ਤੋਂ ਇੰਡੀਆ ਲਿਆਂਦੀ ਹੈ, ਜਿਹੜੀ ਲੋਹੜੀ ਦੇ ਸਮਾਗਮ ਦੇ ਵਿੱਚ ਕਾਕਾ ਅਗਮ ਸਿੰਘ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਈ ਹੈ। ਤੇ ਆਪ ਤੁਹਾਡੀ ਗੱਲਬਾਤ ਕਰਾਉਣੇ ਆ ਮਨਵੀਰ ਸਿੰਘ ਦੇ ਨਾਲ, ਉਹ ਕੀ ਕਹਿਣਾ ਚਾਹੁੰਦੇ ਇਸ ਸੰਬੰਧੀ। ਹਾਂਜੀ ਮਨਵੀਰ ਸਿੰਘ ਜੀ, ਤੁਸੀਂ Canada ਤੋਂ ਆਏ ਹੋ ਲੋਹੜੀ ਦੇ ਮੌਕੇ ਦੇ ਉੱਤੇ, ਤੇ ਜਿਹੜੀ ਕੁੱਤੀ ਤੁਹਾਡੇ ਨਾਲ ਰਹਿੰਦੀ ਬੈਲਾ, ਉਹਨੂੰ ਲੈ ਕੇ ਆਏ ਆ, ਕਿਸ ਤਰ੍ਹਾਂ ਉਹਦਾ ਤੁਸੀਂ ਮਹਿਸੂਸ ਕਰ ਰਹੇ ਆ?
ਨਹੀਂ, ਵਧੀਆ, ਹਾਂਜੀ, ਉਹ ਵੀ ਆਪਣੇ ਕਹਿ ਲਓ ਕਿ ਨਾਲ ਰਹਿੰਦੇ ਆ, ਫਿਰ ਪਰਿਵਾਰ ਵਾਂਗੂ ਹੋ ਜਾਂਦਾ ਆ। ਇੱਥੇ ਛੱਡ ਕੇ ਆਉਣਾ ਵੀ ਔਖਾ ਸੀਗਾ ਅਤੇ ਅਸੀਂ ਦੋ ਮਹੀਨੇ ਹੁਣ ਇੱਥੇ ਰਹਿਣਾ ਸੀਗਾ। ਇਸ ਕਰਕੇ ਅਸੀਂ ਸੋਚਿਆ ਕਿ ਕਿਉਂ ਨਾ ਨਾਲ ਹੀ ਲੈ ਜਾਈਏ ਫਿਰ ਉੱਥੇ।
ਠੀਕ ਆ। ਕਿੰਨੇ ਚਿਰ ਦੀ ਉਹ?
ਉਹ ਢਾਈ ਸਾਲ ਆ ਉਹਨਾਂ ਦੀ ਉਮਰ, ਹਾਂਜੀ।
ਕਿੰਨੇ ਚਿਰ ਤੋਂ ਤੁਹਾਡਾ ਉਹਦੇ ਨਾਲ ਮੋਹ ਆ?
ਸ਼ੁਰੂ ਤੋਂ ਹੈ ਸੀ, ਛੋਟਾ ਬੱਚਾ ਹੀ ਸੀਗਾ ਜਦੋਂ ਲਿਆਂਦਾ ਸੀ ਘਰ, ਉਹੀ ਢਾਈ ਸਾਲ ਉਮਰ ਹੋ ਗਈ ਉਹਨਾਂ ਦੀ।
Canada ਕਿਹੜੇ ਸ਼ਹਿਰ 'ਚ ਰਹਿੰਦੇ ਤੁਸੀਂ?
ਅਸੀਂ ਭਾਜੀ ਸਰੀ ਰਹਿੰਦੇ ਹਾਂ।
ਤੇ ਉਹਨੂੰ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ, ਮੰਨ ਲਓ ਉਹਦਾ ਮੈਡੀਕਲ ਵਗੈਰਾ ਜਾਂ ਕੁਛ?
ਹਾਂਜੀ, ਇਹ ਕਾਫੀ ਪੇਪਰ ਵਰਕ ਹੈ ਇਹਦੇ ਵਿੱਚ। ਉੱਥੋਂ ਪਹਿਲਾਂ ਤੁਹਾਨੂੰ ਉੱਥੋਂ ਕਰਾਉਣਾ ਪੈਂਦਾ ਹੈ ਸਾਰੀ ਵੈਕਸੀਨੇਸ਼ਨ ਵਗੈਰਾ, ਫਿਰ ਤੁਹਾਨੂੰ ਇੰਡੀਅਨ ਗਵਰਨਮੈਂਟ ਤੋਂ ਐਨ ਓ ਸੀ ਲੈਣੀ ਪੈਂਦੀ ਹੈ ਦਿੱਲੀ ਤੋਂ, ਫਿਰ ਕਾਫੀ ਜ਼ਿਆਦਾ ਇਹਦੇ 'ਚ ਪੇਪਰ ਵਰਕ ਇਨਵੋਲਵ ਹੈ।
ਤੇ ਤੁਸੀਂ ਉਹਨਾਂ ਨੂੰ ਕਿੱਦਾਂ ਟਿਕਟ ਉਹਦੀ ਲੱਗੀ ਸਪੈਸ਼ਲ?
ਹਾਂਜੀ ਹਾਂਜੀ, ਫਿਰ ਇੱਦਾਂ ਫਿਰ ਤੁਹਾਨੂੰ ਏਅਰਲਾਈਨ ਵੀ ਉਹਦੇ ਹਿਸਾਬ ਨਾਲ ਦੇਖਣੀ ਪੈਂਦੀ ਹੈ ਅਤੇ ਇਸ ਕਰਕੇ ਸਾਨੂੰ ਕਾਫੀ ਘੁੰਮ ਕੇ ਆਉਣਾ ਪਿਆ, ਕਿਉਂਕਿ ਵੈਨਕੂਵਰ ਤੋਂ ਦਿੱਲੀ ਸਿਰਫ ਇੱਕੋ ਹੀ ਨੋਨ ਸਟੋਪ ਪਲੇਨ ਆਉਂਦਾ ਹੈ ਜਿਹੜਾ ਏਅਰ can air India ਹੈ, ਅਤੇ ਉਹਨਾਂ ਦੀ ਪੈਟ ਪੋਲਿਸੀ ਡਿਫਰੈਂਟ ਹੈ, ਉਹ ਲੈ ਕੇ ਨਹੀਂ ਆਉਂਦੇ ਵਿੱਚ ਜਿੱਦਾਂ ਡੋਗ। ਇਸ ਕਰਕੇ ਅਸੀਂ ਏਅਰ Canada 'ਚ ਆਏ ਹਾਂ।
ਤੁਹਾ ਤੁਹਾਡਾ ਇੱਥੇ ਆਉਣ ਦਾ ਸਬੱਬ ਕੀ ਸੀਗਾ? ਮੰਨ ਲਓ
ਅਸੀਂ ਇੱਥੇ ਲੋਹੜੀ 'ਤੇ ਆਏ ਹਾਂ, ਹਾਂਜੀ, ਸਾਡੇ ਬੇਟੇ ਦੀ, ਅਗਮ ਸਿੰਘ ਜੀ ਦੀ।
ਮੰਨ ਲਓ ਬੇਟੇ ਦੀ ਲੋਹੜੀ ਦੇ ਵਿੱਚ ਉਹਨੂੰ ਵੀ ਖੁਸ਼ੀਆਂ ਦੇ ਵਿੱਚ ਤੁਸੀਂ ਸ਼ਾਮਲ ਕੀਤਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਠੀਕ।
ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।